ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕੁੰਭ ਰਾਸ਼ੀ ਬਾਰੇ ਕਿ ਕਿਵੇਂ ਦਾ ਰਹੇਗਾ ਅਪ੍ਰੈਲ ਮਹੀਨੇ ਦਾ ਆਖਰੀ ਹਫਤਾ ਕੁੰਭ ਰਾਸ਼ੀ ਵਾਲਿਆਂ ਦੇ ਲਈ, ਕਿਸ ਤਰ੍ਹਾਂ ਦੀ ਹੋਵੇਗੀ ਉਹਨਾਂ ਦੇ ਧਨ ਦੀ, ਪਰਿਵਾਰ ਦੀ ਅਤੇ ਸਿਹਤ ਸੰਬੰਧੀ ਸਥਿਤੀ। ਅਪ੍ਰੈਲ ਦੇ ਆਖਰੀ ਹਫਤੇ ਵਿੱਚ ਕਿਹੜੇ ਗ੍ਰਹਿ ਉਹਨਾਂ ਨੂੰ ਲਾਭ ਦੇਣਗੇ। ਹਾਲਾਂਕਿ ਕੁੰਭ ਰਾਸ਼ੀ ਵਾਲਿਆਂ ਉੱਪਰ ਸਾੜ ਸਤੀ ਚੱਲ ਰਹੀ ਹੈ, ਥੋੜਾ ਜਿਹਾ ਮੁਸ਼ਕਿਲ ਸਮਾਂ ਚੱਲ ਰਿਹਾ ਹੈ ਕਿ ਅਪ੍ਰੈਲ ਦਾ ਮਹੀਨਾ ਕੁੰਭ ਰਾਸ਼ੀ ਵਾਲਿਆਂ ਨੂੰ ਕੁਝ ਰਾਹਤ ਦੇਵੇਗਾ, ਇਸ ਬਾਰੇ ਚਰਚਾ ਕਰਾਂਗੇ। ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫਤੇ ਵਿੱਚ ਚਾਰ ਗ੍ਰਹਿ ਰਾਸ਼ੀ ਪਰਿਵਰਤਨ ਕਰਨ ਜਾ ਰਹੇ ਹਨ: ਸੂਰਜ, ਬੁੱਧ, ਮੰਗਲ ਤੇ ਸ਼ੁੱਕਰ। ਜੇ ਅਪ੍ਰੈਲ ਦੇ ਮਹੀਨੇ ਦਾ ਆਖਰੀ ਹਫਤਾ ਦੇਖਿਆ ਜਾਵੇ ਤਾਂ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਹੀ ਖਾਸ ਹੈ। ਕੁੰਭ ਰਾਸ਼ੀ ਵਾਲਿਆਂ ਨਾਲ ਦਸ ਘਟਨਾਵਾਂ ਹੋ ਸਕਦੀਆਂ ਹਨ ਇਸ ਅਪ੍ਰੈਲ ਦੇ ਮਹੀਨੇ ਵਿੱਚ। ਇਹਨਾਂ ਦਸ ਭਵਿੱਖਬਾਣੀਆਂ ਬਾਰੇ ਗੱਲਬਾਤ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤਾਂ ਦੋਸਤੋ, ਆਓ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੇ ਭਵਿੱਖਬਾਣੀ ਬਾਰੇ। ਸਭ ਤੋਂ ਪਹਿਲੀ ਭਵਿੱਖਬਾਣੀ ਤੁਹਾਡੀ ਸਿਹਤ ਨੂੰ ਲੈ ਕੇ ਹੈ। ਅਪ੍ਰੈਲ ਮਹੀਨੇ ਦੇ ਆਖਰੀ ਹਫਤੇ ਵਿੱਚ ਮੰਗਲ ਤੇ ਸ਼ਨੀ ਦੋਵੇਂ ਹੀ ਕੁੰਭ ਰਾਸ਼ੀ ਵਿੱਚ ਬੈਠੇ ਹੋਏ ਹਨ। ਇਸ ਲਈ ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫਤੇ ਤੁਹਾਨੂੰ ਸਿਹਤ ਪ੍ਰਤੀ ਸਖਤੀ ਨਾਲ ਕਦਮ ਚੁੱਕਣੇ ਪੈਣਗੇ। ਤੁਹਾਨੂੰ ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫਤੇ ਵਿੱਚ ਆਪਣੀ ਸਿਹਤ ਤੇ ਜ਼ਿਆਦਾ ਧਿਆਨ ਦੇਣਾ ਪਵੇਗਾ। ਦੂਸਰੀ ਭਵਿੱਖਬਾਣੀ, ਦੂਸਰੀ ਘਟਨਾ ਧਨ ਨਾਲ ਸੰਬੰਧਿਤ ਹੈ। ਜੇ ਧਨ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਚੌਵੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਫਾਲਤੂ ਖਰਚੇ ਵੱਧ ਸਕਦੇ ਹਨ। ਤੁਹਾਨੂੰ ਬੈਂਕ ਦੇ ਚੱਕਰ ਵੀ ਲਗਾਉਣੇ ਪੈ ਸਕਦੇ ਹਨ। ਬੈਂਕ ਦੀ ਕੋਈ ਟੈਨਸ਼ਨ ਆ ਸਕਦੀ ਹੈ। ਤੁਹਾਡਾ ਮੰਥਲੀ ਬਜਟ ਵਿਗੜ ਸਕਦਾ ਹੈ। ਪੱਚੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਤੁਹਾਡਾ ਭਾਗ ਚਮਕੇਗਾ। ਤਿੰਨ ਲਾਭ ਮਿਲਣਗੇ। ਪਹਿਲਾਂ, ਸਰਕਾਰੀ ਯੋਜਨਾ ਦਾ ਲਾਭ ਜਾਂ ਫਿਰ ਤੁਹਾਡੇ ਸ਼ਹਿਰ ਵਿੱਚ ਕੋਈ ਲੱਕੀ ਡਰਾਅ ਹੈ, ਜੇਕਰ ਤੁਸੀਂ ਭਰਦੇ ਹੋ ਤਾਂ ਤੁਹਾਨੂੰ ਲਾਭ ਮਿਲੇਗਾ। ਡਰਾਅ ਤੁਹਾਡਾ ਨਿਕਲ ਸਕਦਾ ਹੈ। ਪੱਚੀ ਤਰੀਕ ਤੋਂ ਬਾਅਦ ਅਜਿਹਾ ਸੰਯੁਕਤ ਬਣ ਰਿਹਾ ਹੈ, ਜਿਸ ਤੋਂ ਇਲਾਵਾ ਕਿਸੇ ਵੀ ਇਸਤਰੀ ਤੋਂ ਤੁਹਾਨੂੰ ਲਾਭ ਹੋਵੇਗਾ। ਉਹ ਤੁਹਾਨੂੰ ਕੋਈ ਸਲਾਹ ਦੇਵੇਗੀ ਜਿਸ ਨਾਲ ਤੁਹਾਨੂੰ ਲਾਭ ਜ਼ਰੂਰ ਮਿਲੇਗਾ ਤੇ ਅਚਾਨਕ ਕਿਸੇ ਕੰਮ ਤੋਂ ਵੀ ਤੁਹਾਨੂੰ ਧਨ ਲਾਭ ਹੋਵੇਗਾ। ਤੀਸਰੀ ਭਵਿੱਖਬਾਣੀ ਦੀ ਗੱਲ ਕਰੀਏ ਤਾਂ ਬੁੱਧ ਤੁਹਾਡੇ ਵਿਗੜੇ ਹੋਏ ਰਿਲੇਸ਼ਨ ਨੂੰ ਠੀਕ ਕਰੇਗਾ। ਜੋ ਤੁਹਾਡੇ ਰਿਲੇਸ਼ਨ ਆਪਣੇ ਭੈਣ ਭਰਾ ਜਾਂ ਰਿਸ਼ਤੇਦਾਰਾਂ ਨਾਲ ਵਿਗੜੇ ਹਨ, ਉਹ ਰਿਲੇਸ਼ਨ ਠੀਕ ਹੋਣਗੇ। ਕੋਈ ਰੁੱਸਿਆ ਹੋਇਆ ਵਿਅਕਤੀ ਤੁਹਾਨੂੰ ਦੁਬਾਰਾ ਕਾਲ ਕਰੇਗਾ। ਰਿਸ਼ਤੇਦਾਰੀ ਵਿੱਚ ਮੰਗਲਿਕ ਕੰਮ ਹੋ ਸਕਦੇ ਹਨ। ਹੁਣ ਚੌਥੀ ਘਟਨਾ ਦੀ ਗੱਲ ਕਰਦੇ ਹਾਂ ਤਾਂ ਕੁੰਭ ਰਾਸ਼ੀ ਵਾਲਿਆਂ ਦਾ ਵਿਦੇਸ਼ ਯਾਤਰਾ ਦਾ ਸੰਯੋਗ ਬਣ ਰਿਹਾ ਹੈ। ਬੁੱਧ ਗ੍ਰਹਿ ਕਰਕੇ ਤੁਹਾਡੇ ਵਿਦੇਸ਼ ਸੰਬੰਧੀ ਕੰਮ ਬਣਨਗੇ। ਕਿਸੇ ਵੀ ਧਾਰਮਿਕ ਸਥਾਨ ਤੇ ਤੁਸੀਂ ਯਾਤਰਾ ਕਰ ਸਕਦੇ ਹੋ। ਪੰਜਵੀਂ ਘਟਨਾ ਪਰਿਵਾਰ ਨਾਲ ਸੰਬੰਧਿਤ ਹੈ। ਅਪ੍ਰੈਲ ਦੇ ਮਹੀਨੇ ਤੁਹਾਡੇ ਪਰਿਵਾਰ ਦਾ ਖਰਚਾ ਵੱਧ ਸਕਦਾ ਹੈ। ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫ਼ਤੇ ਤੁਹਾਡੇ ਪਰਿਵਾਰ ਦਾ ਖਰਚਾ ਵੱਧ ਜਾਵੇਗਾ। ਜਿਵੇਂ ਕੋਈ ਇਲੈਕਟ੍ਰੋਨਿਕ ਆਈਟਮ ਖਰਾਬ ਹੋ ਸਕਦੀ ਹੈ ਤੇ ਤੁਹਾਨੂੰ ਅਚਾਨਕ ਹੀ ਨਵੀਂ ਲੈਣੀ ਪਵੇਗੀ। ਪੰਜਵੀਂ ਘਟਨਾ ਉਹਨਾਂ ਉੱਪਰ ਅਸਰ ਕਰੇਗੀ ਜਿਨ੍ਹਾਂ ਦੇ ਸੰਤਾਨ ਹੈ। ਸੰਤਾਨ ਭਾਵ ਦੇ ਸਵਾਮੀ ਬੁੱਧ ਹਨ। ਪੂਰਾ ਅਪ੍ਰੈਲ ਦਾ ਮਹੀਨਾ ਤੇ ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫ਼ਤਾ ਸੰਤਾਨ ਨੂੰ ਬੜੀ ਵੱਡੀ ਘਟਨਾ ਦੇ ਰਿਹਾ ਹੈ। ਪਹਿਲਾਂ ਜੇ ਕੋਈ ਛੋਟੀ ਸੰਤਾਨ ਸਤਾਰਾਂ ਸਾਲ ਤੋਂ ਘੱਟ ਹੈ ਤਾਂ ਉਸਦੇ ਸਕੂਲ ਪਰਿਵਰਤਨ ਦੇ ਯੋਗ ਬੰਦ ਹੈ। ਜੋ ਸਤਾਰਾਂ ਸਾਲ ਤੋਂ ਉੱਪਰ ਦੇ ਸੰਤਾਨ ਹੈ, ਉਹਨਾਂ ਦੀ ਵਿੱਦਿਆ ਵਿੱਚ ਗਰੋਥ ਹੋਵੇਗੀ। ਕੁੱਲ ਮਿਲਾ ਕੇ ਅਪ੍ਰੈਲ ਦੇ ਮਹੀਨੇ ਦਾ ਆਖਰੀ ਹਫ਼ਤਾ ਤੁਹਾਡੀ ਸੰਤਾਨ ਲਈ ਬਹੁਤ ਹੀ ਸ਼ੁਭ ਹੈ। ਹੁਣ ਸੱਤਵੀਂ ਘਟਨਾ ਦੀ ਗੱਲ ਕਰਦੇ ਹਾਂ। ਇਸ ਘਟਨਾ ਦਾ ਸੰਬੰਧ ਉਹਨਾਂ ਨਾਲ ਹੈ ਜੋ ਕੁੰਭ ਰਾਸ਼ੀ ਵਾਲੇ ਵਿਦਿਆਰਥੀ ਹਨ। ਵਿਦਿਆਰਥੀ ਵਰਗ ਵਾਲੇ ਧਿਆਨ ਨਾਲ ਸੁਣੋ, ਅਪ੍ਰੈਲ ਦੇ ਮਹੀਨੇ ਦਾ ਆਖਰੀ ਹਫ਼ਤਾ ਬਹੁਤ ਹੀ ਲਾਭਦਾਇਕ ਹੋਵੇਗਾ। ਕੋਈ ਗੁੱਡ ਨਿਊਜ਼ ਮਿਲੇਗੀ, ਪਲੇਸ ਚੇਂਜ ਦੇ ਆਸਾਰ ਬਣ ਸਕਦੇ ਹਨ। ਅੱਠਵੀਂ ਘਟਨਾ ਦਾ ਅਸਰ ਉਹਨਾਂ ਕੁੰਭ ਰਾਸ਼ੀ ਵਾਲਿਆਂ ਉੱਪਰ ਹੋਵੇਗਾ ਜੋ ਨੌਕਰੀ ਕਰਦੇ ਹਨ। ਚੰਦਰਮਾ ਨੌਕਰੀ ਦਾ ਸਵਾਮੀ ਹੈ, ਇਹ ਤੁਹਾਨੂੰ ਲਾਭ ਦੇਵੇਗਾ। ਤੁਹਾਨੂੰ ਤਿੰਨ ਲਾਭ ਮਿਲਣ ਦੇ ਆਸਾਰ ਬਣ ਰਹੇ ਹਨ। ਪ੍ਰਮੋਸ਼ਨ ਦਾ ਦੂਸਰਾ, ਸੀਨੀਅਰ ਦੁਆਰਾ ਤੁਹਾਨੂੰ ਵੱਡੀ ਪੋਜੀਸ਼ਨ ਦਿੱਤੀ ਜਾਵੇਗੀ। ਤੁਹਾਨੂੰ ਕੋਈ ਵੱਡਾ ਪ੍ਰੋਜੈਕਟ ਮਿਲੇਗਾ ਤੇ ਮਨਚਾਹਾ ਕੰਮ ਵੀ ਮਿਲੇਗਾ। ਤੀਸਰਾ, ਸਾਰੇ ਲੋਕ ਤੁਹਾਡੀ ਤਾਰੀਫ ਕਰਨਗੇ, ਤੁਹਾਡੇ ਨੇਮ ਤੇ ਫੇਮ ਵਿੱਚ ਵਾਧਾ ਹੋਵੇਗਾ। ਕੁੱਲ ਮਿਲਾ ਕੇ ਅਪ੍ਰੈਲ ਦੇ ਮਹੀਨੇ ਦਾ ਇਹ ਆਖਰੀ ਹਫ਼ਤਾ ਨੌਕਰੀ ਵਾਲਿਆਂ ਲਈ ਵੀ ਬਹੁਤ ਹੀ ਚੰਗਾ ਰਹਿਣ ਵਾਲਾ ਹੈ। ਨੌਵੀਂ ਘਟਨਾ ਵਿੱਚ ਕੁੰਭ ਰਾਸ਼ੀ ਵਾਲਿਆਂ ਨੂੰ ਆਪਣੇ ਸਹੁਰੇ ਘਰ ਵਿੱਚ ਜਾਣਾ ਪੈ ਸਕਦਾ ਹੈ, ਕਿਸੇ ਮੰਗ ਲਈ, ਕਿਸੇ ਕੰਮ ਵਿੱਚ ਸ਼ਾਮਿਲ ਹੋਣ ਦੇ ਲਈ, ਜਾਂ ਫਿਰ ਤੁਹਾਨੂੰ ਆਪਣੇ ਜੱਦੀ ਪਿੰਡ ਅਚਾਨਕ ਜਾਣਾ ਪੈ ਸਕਦਾ ਹੈ। ਦਸਵੀਂ ਦੇ ਅਹਿਮ ਘਟਨਾ ਉਹਨਾਂ ਦੇ ਲਈ ਹੈ ਲਾਭਦਾਇਕ ਹੈ ਜੋ ਵਪਾਰ ਕਰਦੇ ਹਨ, ਆਪਣੀ ਦੁਕਾਨ ਜਾਂ ਫੈਕਟਰੀ ਚਲਾਉਂਦੇ ਹਨ। ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਮੰਗਲ ਤੇ ਸ਼ਨੀ ਦੇ ਯੋਗ ਦੇ ਕਾਰਨ ਤੁਹਾਡੇ ਕੰਮ ਵਿੱਚ ਬਹੁਤ ਵਾਧਾ ਹੋਵੇਗਾ। ਪਰ ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫ਼ਤੇ ਕੋਈ ਨਾ ਕੋਈ ਟੈਨਸ਼ਨ ਤੁਹਾਨੂੰ ਜ਼ਰੂਰ ਰਹੇਗੀ, ਜਿਵੇਂ ਕਦੀ ਮਸ਼ੀਨ ਦਾ ਖਰਾਬ ਹੋਣਾ, ਤਾਰਾਂ ਦਾ ਸੜਨਾ ਜਾਂ ਫਿਰ ਕੰਮ ਕਰਨ ਵਾਲਿਆਂ ਦਾ ਆਪਸ ਵਿੱਚ ਝਗੜਾ ਹੋਣਾ। ਅਸੀਂ ਅਪ੍ਰੈਲ ਦੇ ਮਹੀਨੇ ਦੇ ਆਖਰੀ ਹਫ਼ਤੇ ਦੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਜ ਦੀ ਵੀਡੀਓ ਵਿੱਚ ਸਾਂਝੀ ਕੀਤੀ ਹੈ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।